Majha Farm YouTube channel ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਵਿਖਾਇਆ ਵਿਖਾਇਆ ਜਾਊਗਾ ਵੀ ਜਿਸ ਤਰ੍ਹਾਂ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਟਰਾਲਾ ਜਿਹੜਾ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਵਾ, ਪ੍ਰੋਪਰ ਟਰਾਲੇ ਦਾ ਕੰਮ ਜਿਹੜਾ ਵਾ ਮਿਸਤਰੀ ਵੀਰਾਂ ਵੱਲੋਂ ਕਿਸ ਤਰ੍ਹਾਂ ਬਰੀਕੀ ਨਾਲ ਸਾਰਾ ਕੀਤਾ ਜਾਂਦਾ। ਹੁਣ ਕਰਦੇ ਆ ਮਿਸਤਰੀ ਵੀਰ ਜੀ ਹੋਰਾਂ ਦੇ ਨਾਲ ਗੱਲਬਾਤ ਤੇ ਤੁਹਾਨੂੰ ਕੱਲੇ ਕੱਲੀ ਚੀਜ਼ ਬਾਰੇ ਲੈ ਕੇ ਦਿੰਦੇ ਆ ਵੀਰ ਜੀ ਪੂਰੀ ਪੂਰੀ ਡਿਟੇਲ। ਮਿਸਤਰੀ ਵੀਰ ਜੀ ਨਾਲ ਗੱਲ ਕਰਕੇ ਪੁੱਛਾਂਗੇ ਟੋਟਲ ਖਰਚੇ ਬਾਰੇ, ਕਿੰਨਾ ਖਰਚਾ ਸਾਰਾ ਟੋਟਲ ਆਉਂਦਾ, ਕੱਲੀ ਕੱਲੀ ਚੀਜ਼ ਬਾਰੇ ਡਿਟੇਲ ਲੈ ਕੇ ਦਵਾਂਗੇ। ਜਿਸ ਤਰ੍ਹਾਂ ਵੀਰ ਜੀ ਆ ਪਹਿਲੋਂ ਵੈਲਡਿੰਗ ਵਾਲੇ ਵੀਰ ਜੀ ਇਹਨਾਂ ਵੱਲੋਂ ਸਾਰਾ ਜਿਹੜਾ ਵੈਲਡਿੰਗ ਦਾ ਕੰਮ ਜਿਹੜਾ ਟਾਂਕਾ ਕੱਲਾ ਕੱਲਾ ਲਾ ਕੇ ਉਹਨੂੰ ਬਰੀਕੀ ਦੇ ਨਾਲ ਸਾਰੇ ਨੂੰ ਵੈਲਡਿੰਗ ਕੀਤਾ ਜਾਂਦਾ। ਵੈਲਡਿੰਗ ਕਰਨ ਤੋਂ ਬਾਅਦ ਇਸ ਦੇ ਵਿੱਚ ਵੀਰ ਜੀ ਅੰਦਰੋਂ ਜਿਹੜੇ ਲਾਈਟਾਂ ਦਾ ਕੰਮ ਜਿਹੜਾ ਉਹ ਸਾਰਾ ਬਰੀਕੀ ਨਾਲ ਮਿਸਤਰੀ ਵੀਰ ਜੀ ਵੱਲੋਂ ਕੀਤਾ ਜਾਂਦਾ। ਬਾਕੀ ਜੋ ਵੀ ਇਹਦੇ ਵਿੱਚ ਲਾਈਟਿੰਗ ਲੱਗਦੀ ਹੈ, ਐਲ ਸੀ ਡੀ ਦੀ ਸਹੂਲਤ, ਲਾਈਟਾਂ ਦੀ, ਪਾਣੀ ਪਾਣੀ ਪੀਣ ਵਾਲੇ ਪਾਣੀ ਦੀ ਸਹੂਲਤ, ਬਾਕੀ ਜੋ ਵੀ ਮੋਬਾਇਲ ਚਾਰਜਰ ਵਗੈਰਾ ਸਾਰਾ ਵਿੱਚੇ ਲਾਇਆ ਜਾਂਦਾ।
ਲੱਤਾਂ ਹੈਗੀਆਂ ਆ ਹਾਂ ਜਿਹੜਾ ਕੱਟ ਜਾ ਉਹ ਅੰਦਰ ਅੰਦਰ ਹਾਂ ਦੋ ਫੁੱਟ
ਜਿਸ ਤਰ੍ਹਾਂ ਵੀਰ ਜੀ ਆ ਲੱਕੜ ਮੀ ਲੱਕੜ ਵਾਲੇ ਮਿਸਤਰੀ ਸਾਹਿਬ ਨੇ ਜਿਹੜੇ, ਇਹਨਾਂ ਦਾ ਕੰਮ ਵੱਖਰਾ ਵੀਰ ਜੀ ਚੱਲਦਾ ਹੈ। ਬੋਰਡ ਵਾਲੇ ਵੀਰ ਜੀ ਉਹਨਾਂ ਦਾ ਕੰਮ ਵੱਖਰਾ ਚੱਲਦਾ, ਲਾਈਟਾਂ ਵਾਲੇ ਮਿਸਤਰੀਆਂ ਦਾ ਕੰਮ ਵੱਖਰਾ ਚੱਲਦਾ ਹੈ। ਬਾਕੀ ਜੋ ਵੀ ਇਹਦੇ ਅੰਦਰ ਵੀਰ ਜੀ ਜਿਹੜੀ ਜਿਹੜੀ ਸਹੂਲਤ ਦੇਣੀ ਹੁੰਦੀ ਹੈ, ਐਲ ਸੀ ਡੀ, ਜਿਸ ਤਰ੍ਹਾਂ ਮੋਬਾਇਲ ਚਾਰਜਰ ਲਾਉਣ ਵਾਸਤੇ ਜਾਂ ਪਾਣੀ ਦੀ ਸਹੂਲਤ ਵਾਸਤੇ, ਤੁਹਾਨੂੰ ਮਿਸਤਰੀ ਸਾਹਿਬ ਹੁਣ ਦੱਸਣਗੇ ਪੂਰੀ ਪੂਰੀ ਜਾਣਕਾਰੀ। ਹਾਂਜੀ ਮਿਸਤਰੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਕੀ ਹਾਲ ਨੇ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਹਾਂਜੀ ਮਿਸਤਰੀ ਸਾਹਿਬ, ਸਾਨੂੰ ਨਾ ਇਹ ਦਿਓ ਟਰਾਲੇ ਬਾਰੇ ਜਾਣਕਾਰੀ ਵੀ ਤੁਸੀਂ ਕਿੰਨੇ ਦਿਨਾਂ 'ਚ ਕੰਪਲੀਟ ਤਿਆਰ ਕਰ ਦਿੰਦੇ ਜੀ?
ਹਾਂਜੀ, ਦੋ ਜਣੇ ਹੋਣ ਤਾਂ ਪੰਜਾਂ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਆ।
ਪੰਜ ਦਿਨ 'ਚ ਕੰਪਲੀਟ ਤਿਆਰ ਹੋ ਜਾਂਦਾ।
ਹਾਂਜੀ।
ਤੇ ਇਹ 'ਚ ਵੀਰ ਜੀ ਤੁਸੀਂ ਕਿਹੜੀ ਕਿਹੜੀ ਮਤਲਬ ਸਹੂਲਤ ਦਓਗੇ?
ਹਾਂਜੀ, ਇੱਕ ਐਲ ਸੀ ਡੀ ਪੈਨਲ ਬਣਿਆ ਸਾਹਮਣੇ ਗਾੜੀ।
ਅੱਛਾ ਜੀ।
ਤੇ ਨਾਲ ਐਲ ਸੀ ਡੀ ਲੱਗੇਗੀ ਗਾੜੀ ਵਿੱਚ।
ਅੱਛਾ, ਐਲ ਸੀ ਡੀ।
ਹਾਂਜੀ, ਲਾਈਟਾਂ ਲੱਗਣਗੀਆਂ।
ਲਾਈਟਾਂ ਦੀ ਸਹੂਲਤ, ਪਾਣੀ ਦੀ ਸਹੂਲਤ, ਏਸੀ ਦੀ ਸਹੂਲਤ।
ਪਾਣੀ ਲੱਗੂਗਾ, ਏਸੀ, ਸ਼ੀਸ਼ਾ ਲੱਗੂਗਾ ਇੱਥੇ।
ਅੱਛਾ, ਸ਼ੀਸ਼ਾ ਵੀ ਲੱਗੇਗਾ, ਆਰ ਓ ਵੀ ਲੱਗੇਗਾ।
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਇਹ ਤੇ ਵੀ ਜੇ ਆਪਾਂ ਟੋਟਲ ਵੀਰ ਜੀ ਖਰਚੇ ਬਾਰੇ ਗੱਲ ਕਰੀਏ ਤੇ ਟੋਟਲ ਖਰਚਾ ਜਿਹੜਾ ਮਤਲਬ ਲਗਭਗ ਕਿੰਨਾ ਕੁ ਆ ਜਾਂਦਾ ਜੀ?
ਹਾਂਜੀ, ਇਹ ਸਟਾਰਟਿੰਗ ਪੰਜਾਹ ਹਜ਼ਾਰ ਤੋਂ ਹੋ ਜਾਂਦਾ ਜੀ।
ਅੱਛਾ ਜੀ, ਪੰਜਾਹ ਹਜ਼ਾਰ ਰੁਪਈਆ ਘੱਟ ਤੋਂ ਘੱਟ ਸਟਾਰਟਿੰਗ ਹੈ।
ਹਾਂਜੀ।
ਤੇ ਵੱਧ ਤੋਂ ਵੱਧ ਆਪਾਂ ਖਰਚਾ ਕਿੰਨਾ ਲਾ ਸਕਦੇ ਇੱਥੇ?
ਉਹ ਆਪਣੀ ਮਰਜ਼ੀ ਆ, ਤੁਸੀਂ ਤਿੰਨ ਤਿੰਨ ਦੋ ਲੱਖ ਤੱਕ ਨੂੰ ਲਾ ਸਕਦੇ ਜੀ।
ਹਾਂਜੀ, ਢਾਈ ਤਿੰਨ ਲੱਖ ਤੋਂ, ਪੰਜਾਹ ਹਜ਼ਾਰ ਤੋਂ ਘੱਟ ਤੋਂ ਘੱਟ ਤੇ ਢਾਈ ਤਿੰਨ ਲੱਖ ਰੁਪਈਆ ਖਰਚਾ ਜਿਹੜਾ ਵੱਧ ਤੋਂ ਵੱਧ ਆਪਾਂ ਲਾ ਸਕ ਤਿਆਰ ਕਰ ਸਕਦੇ ਹਾਂ, ਹਨਾ?
ਹਾਂਜੀ।
ਢਾਈ ਫੁੱਟ ਕਰਾ ਲਈਏ, ਢਾਈ ਦਾ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਬਾਕੀ ਡੇਢ ਠਾਂ
ਬਾਕੀ ਵੀਰ ਜੀ, ਆਪਾਂ ਟਰਾਲੇ ਬਾਰੇ ਜ- ਗੱਲ ਕਰੀਏ ਤੇ ਟਰਾਲਾ ਟੋਟਲ ਕਿੰਨਾ ਵਾ, ਮਤਲਬ ਇਹਦਾ ਲੰਬਾਈ ਚੜਾਈ ਦਾ?
ਸਾਢੇ ਫੁੱਟ ਸਾਢੇ ਸੱਤ ਫੁੱਟ ਚੜਾਈ ਜੋ।
ਅੱਛਾ ਜੀ।
ਸੋਲਾਂ ਫੁੱਟ ਲੰਬਾਈ।
ਸਾਢੇ ਸੱਤ ਫੁੱਟ ਚੜਾਈ ਤੇ ਸੋਲਾਂ ਫੁੱਟ ਲੰਬਾਈ ਆ।
ਸੋਲਾਂ ਫੁੱਟ ਲੰਬਾਈ।
ਇਹਨੂੰ ਸਾਰਾ ਪ੍ਰੋਪਰ ਆਪਾਂ ਇਹਨਾਂ ਅੰਦਰੋਂ ਤਿਆਰ ਕੀਤਾ ਜਾਊਗਾ
ਹਾਂਜੀ,
ਇੱਕ ਆਪਾਂ ਡਿਜ਼ਾਈਨ
ਤੇ
ਇਹ ਲਾਈਟਾਂ ਲੱਗਣੀਆਂ,
ਕਰਦੇ
ਕਮਰੇ ਦੇ ਰੂਪ ਦਿੱਤਾ ਜਾਊਗਾ।
ਜੂਮ ਜੂਮ ਲੱਗਣ ਵਾਲੇ ਹਜੇ ਕੰਮ ਹੋਣ ਵਾਲਾ
ਉਹ ਚਿੱਟੇ ਤੋਂ ਕਾਲੇ ਕਰ ਦੇ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਬਾਕੀ ਵੀਰ ਜੀ, ਲਾਈਟਾਂ ਲੂਟਾਂ ਦੀ ਸਹੂਲਤ ਜਿਹੜੀ ਚਾ- ਸਾਰੀ ਦਿੱ- ਦਿੱਤੀ ਜਾਏਗੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਆਹ ਹੂਟਰ ਹਾਟਰ ਵਗੈਰਾ ਵੀ ਲਾਉਣਾ ਵਾ?
ਹਾਂਜੀ, ਰਸਤੇ ਵੀ ਲਾਉਣੇ ਆ।
ਆਹ ਰੱਸੇ ਵੀਰ ਜੀ ਕਾਹਦੇ ਵਾਸਤੇ ਆ?
ਇਹ ਲਾਈਟਾਂ ਵੀਰ ਜੀ।
ਅੱਛਾ, ਇਹਦੇ ਵਿੱਚ ਲਾਈਟਾਂ ਤੁਸੀਂ ਫਿੱਟ ਕਰੋਗੇ?
ਹਾਂਜੀ, ਇਹ ਫਿੱਟ ਕਰਾਂਗੇ।
ਠੀਕ ਹੈ ਜੀ। ਇਹ ਵੀਰ ਜੀ ਬਲਬ ਕੋਈ ਵੱਖਰੇ ਸਪੈਸ਼ਲ ਹੁੰਦੇ ਨੇ, ਇਹਦੇ ਵਿੱਚ ਤਿਆਰ ਕਰਦੇ ਜੋ?
ਹਾਂਜੀ।
ਠੀਕ ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਵੀਰ ਜੀ ਉਹਨਾਂ ਨੇ ਆਖਿਆ ਵਿੱਚ ਲਾਈਟਾਂ ਦੀ ਸਹੂਲਤ, ਪਾਣੀ ਦੀ ਸਹੂਲਤ, ਐਲ ਸੀ ਡੀ ਦੀ ਸਹੂਲਤ ਜਿਹੜੀ ਆ, ਹਰ ਚੀਜ਼ ਨੂੰ ਜਿਹੜੀ ਆ ਵੀਰ ਜੀ ਪ੍ਰੋਪਰ ਮੁੱਖ ਤਿਆਰ ਕ- ਮੁੱਖ ਰੱਖ ਕੇ ਫੇਰ ਹੀ ਤਿਆਰ ਕੀਤੀ ਜਾਂਦੀ ਹੈ ਵੀਰ ਜੀ।
ਆ ਇਹਦੇ ਨਾਲ ਇੱਕ ਨਹੀਂ ਨਹੀਂ,
ਹੁਣ ਕਿੰਨਾ ਟਾਈਮ ਵੀਰ ਜੀ ਇੱਥੇ ਲੱਗੂਗਾ ਹੋਰ ਇੱਥੇ?
ਬਸ ਲਾਈਟਾਂ ਦਾ ਹੀ ਕੰਮ ਰਹਿ ਗਿਆ, ਬਾਕੀ ਹੋ ਜਾਣਾ ਇਹ ਕੰਮ ਘੰਟੇ ਕੁ ਤੱਕ।
ਅੱਛਾ, ਸ਼ਾਮ ਤੱਕ ਅੱਜ ਮਤਲਬ?
ਹਾਂਜੀ, ਕੰਪਲੀਟ।
ਅੱਜ ਹੈਗੀ ਤਰੀਕ ਕਿੰਨੀ ਅੱਜ?
ਚਾਰ ਦਿਨ ਲਾਉਣੇ ਇੱਥੇ ਤੇ ਕਿਤੇ ਚਾਰ
ਛੇ ਤਰੀਕ ਤੇ ਮਾਰਚ, ਛੇ ਮਾਰਚ ਦੋ ਹਜ਼ਾਰ ਪੰਜੀ ਨੂੰ।
ਹਾਂਜੀ, ਛੇ ਮਾਰਚ ਦੋ ਹਜ਼ਾਰ ਹਾਂਜੀ।
ਠੀਕ ਹੈ ਜੀ। ਬਾਕੀ ਹੋਲੇ ਮਹੱਲੇ ਜਾਣ ਵਾਸਤੇ ਟਰਾਲਾ ਤੁਸੀਂ ਤਿਆਰ ਕਰਨਾ ਹੈ। ਠੀਕ ਹੈ ਜੀ, ਠੀਕ ਹੈ ਜੀ ਵੀਰ ਜੀ।
ਇਹ ਹੋਰ ਇੱਧਰ ਆ।
ਪਹਿਲਾਂ ਬੋਲਣਾ ਵਿੱਚ ਪਹਿਲਾਂ ਜਿਹੜਾ।
ਇਹ ਤੋਂ ਪਹਿਲਾਂ ਵੀਰ ਜੀ ਤੁਸੀਂ ਟਰਾਲਾ ਕਿੱਥੇ ਤਿਆਰ ਕੀਤਾ ਜੇ?
ਉਹ ਪੈਪ ਜਿਹਾ ਕਿੱਥੇ ਕੋਲ ਜਿਹਾ ਪਿਆ ਸੀ ਤੇਰਾ?
ਹਾਂਜੀ ਵੀਰ ਜੀ, ਇੱਥੋਂ ਪ- ਸੱਤ ਇਹੋ ਇੱਕ ਵਾਰੀ ਪਹਿਲਾਂ ਤਿਆਰ ਕੀਤਾ ਦੋ ਹਜ਼ਾਰ ਤੇਈ ਚ, ਤੇ ਇਹ ਇਹ ਦੋ ਹਜ਼ਾਰ ਚੌਵੀ ਚ, ਦੋ ਹਜ਼ਾਰ ਪੰਜੀ ਚ ਉਹ ਮਹਿਤੇ ਰੋਡ ਤੇ ਤਿਆਰ ਕਰਕੇ ਆਏ ਪਿੰਡ ਪਨਵਾ।
ਹਾਂਜੀ। ਹਾਂਜੀ। ਪਿੰਡ ਪਨਵਾ ਤੇ।
ਹਾਂਜੀ ਯਾਰ ਕੀ
ਉਹ 'ਤੇ ਟੋਟਲ ਖਰਚਾ ਕਿੰਨਾ ਕੁ ਲੱਗ ਗਿਆ ਸੀ?
ਉਹਨਾਂ ਦਾ ਸੱਠ ਸੱਤਰ ਹਜ਼ਾਰ ਰੁਪਈਆ ਖਰਚਾ ਲੱਗ ਗਿਆ।
ਸੱਠ ਸੱਤਰ ਦੇ ਕਰੀਬ ਲੱਗ ਗਿਆ ਸੀ। ਬਾਕੀ ਵੀਰ ਜੀ, ਵੱਧ ਤੋਂ ਵੱਧ ਆਪਾਂ ਖਰਚੇ ਬਾਰੇ ਤੁਸੀਂ ਜਿਹੜੇ ਆਪਣੇ ਹੱਥੀਂ ਟਰਾਲੇ ਜਿਹੜੇ ਕਿੱਥੇ ਤੱਕ ਤਿਆਰ ਕੀਤੇ ਜੇ?
ਹਾਂਜੀ, ਇੱਥੋਂ ਤੱਕ ਲੱਖ ਤੱਕ ਅਸੀਂ ਤਿਆਰ ਕੀਤੇ ਆ।
ਨਹੀਂ, ਵੱਢਣੀ ਆ ਇੰਨੀ ਕੁ ਰੱਖ ਵਾਸਤੇ
ਹਾਂ, ਡੇਢ ਕੁ ਲੱਖ ਤੱਕ ਤੁਸੀਂ ਮਤਲਬ ਜਿਹੜਾ ਟਰਾਲਾ ਬਿਲਕੁਲ ਤਿਆਰ ਕਰ ਦਿੰਦੇ ਜੇ।
ਹਾਂਜੀ, ਡੇਢ
ਆਹੋ, ਇੰਨੀ ਕੁ ਰੱਖ।
ਠੀਕ ਹੈ ਜੀ।
ਦੋ ਲੱਖ ਤੱਕ ਐਂ ਵਧੀਆ ਹੋ ਜਾਂਦਾ ਤਿਆਰ।
ਠੀਕ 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 ਹੈ ਵੀਰ ਜੀ, ਠੀਕ ਹੈ ਜੀ। ਇੱਕ ਵਾਰ ਵੀਰ ਜੀ ਆਪਣਾ ਐਡਰੈਸ, ਪਤਾ ਤੇ ਫੋਨ ਨੰਬਰ ਦੱਸ ਦਿਓ।
ਪਿੰਡ ਡਾਲਾ ਜੀ,
ਹਾਂਜੀ।
ਬਸ ਇਹੋ ਰਹਿ ਗਿਆ ਸਿਸਟਮ ਤੇ ਉਹ ਕਾਪਰ ਜਿਹੜਾ
ਜ਼ਿਲ੍ਹਾ ਅੰਮ੍ਰਿਤਸਰ ਜੀ।
ਪਿੰਡ ਡਾਲਾ,
ਜ਼ਿਲ੍ਹਾ ਅੰਮ੍ਰਿਤਸਰ।
ਬਣਿਆ ਪਿਆ ਸੀ ਇਹ ਪਾਸੇ ਪਿਆ ਗੱਤੇ ਵਾਲੀ ਦਾ।
ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਆਪਣਾ ਫੋਨ ਨੰਬਰ ਦੇ ਦਿਓ।
ਅਠਾਨਵੇਂ ਪੰਜ ਚੁਰੰਜਾ ਪਚਾਸੀ ਛੇ ਸੌ ਸੱਤ।
ਅਠਾਨਵੇਂ ਪੰਜ ਸੌ ਚੁਰੰਜਾ ਪਚਾਸੀ ਛੇ ਸੌ ਸੱਤ। ਠੀਕ ਹੈ ਜੀ ਵੀਰ ਜੀ।
ਨਾਲੇ ਵੀ ਕਰਨੀ ਬਹੁਤ ਹੈ ਮੱਕੀਆਂ ਜਾਂਦੀ
ਪੰਜਾਬ ਨੂੰ।
ਆਹ ਵਾਹ ਪਹਿਲਾਂ ਤਿਆਰ ਹੋਇਆ ਜੀ।
ਇਹ ਕੰਮ
ਨਾ ਆਹ ਜਾ
ਤੂੰ ਇੱਥੇ ਸਿੱਖਦਾ ਕੰਮ ਤੇ ਬੰਦਾ
ਆਹ ਜਾ ਸਿੱਖੀ ਜਾ ਨਹੀਂ।
ਹੈ। ਚੱਲਦੀ ਆ, ਚੱਲਦੀ ਆ।
ਬੰਦ ਕਰ
ਦੋਨੋਂ ਬਾਹਰ ਨੂੰ ਆਖਣਾ ਵਾ ਜਾਣਾ ਹੈ।
ਚੱਲ ਖਾ ਲੈਣਾ ਖਾ ਲੈਣਾ।
ਆ ਆ ਲਾ
ਕੀ ਕਹਾਂ, ਦੋ ਪੀਸ ਮਾਰ ਗਏ।
ਲਾ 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 ਲਾ।
ਉਹਨਾਂ ਹੀ ਉਹਨਾਂ ਇਧਰੋਂ ਕਮਾਈ ਕਰਿਆ ਕਰਨੀ ਹੁਣ।
ਬੰਦ ਹੋ ਜਾਂਦਾ ਏ, ਬੰਦ ਕਰ ਲੈਂਦਾ।